ਇਉਂ ਕਹਿੰਦੇ ਨੇ, ਹੇ ਜੀਵ, ਅਨ ਦਿਨ ਜਾਣੀ ਰੋਜ਼ ਰੋਜ਼ ਜਮ ਰੂਪੀ ਚੂਹਾ ਤੇਰੀ ਉਮਰ ਰੂਪੀ ਰੱਸੀ ਨੂੰ ਹੱਥ ਪਾਈ ਖੜਾ ਹੈ, ਰੋਜ਼ ਰੋਜ਼ ਟੁੱਕਦਾ ਜਾਂਦਾ। ਇੱਕ ਦਿਨ ਇਹ ਰੱਸੀ ਨੇ ਜਮਾਂ ਹੀ ਕੱਟੀ ਜਾਣਾ ਤੇ ਤੂੰ ਡਿੱਗ ਜਾਣਾ ਫਿਰ। ਗਿਰਤ ਕੂਪ ਮਹਿ, ਕੂਪ ਜਾਣੀ ਖੂਹ ਵਿੱਚ ਲਮਕਿਆ ਹੋਇਆ। ਗਿਰਤ ਕੂਪ ਮਹਿ ਖਾਹੇ ਮਿਠਾਈ। ਕਹਿੰਦੇ ਦੇਖੋ ਹੈਰਾਨੀ ਵਾਲੀ ਗੱਲ, ਖੂਹ ਵਿੱਚ ਡਿੱਗ ਰਿਹਾ ਹੈ ਤੇ ਹੱਥ ਵਿੱਚ ਮਿਠਾਈ ਲੱਡੂ ਲਈ ਖੜਾ ਵੀ ਪਹਿਲਾਂ ਆਹ ਨਿਬੇੜ ਲਈਏ ਕੰਮ। ਰੱਸੀ ਦੀ ਟੁੱਕੇ ਜਾਣ ਦੀ ਇਹਨੂੰ ਬਿਲਕੁਲ ਪਰਵਾਹ ਨਹੀਂ ਕਹਿੰਦੇ, ਫਿਰ ਡੁੱਬੂਗਾ ਹੀ। ਇਹੋ ਜਿਹੇ ਖੂਹ ਵਿੱਚ ਡਿੱਗਦਾ ਹੈ, ਉਹਦੇ ਵਿੱਚੋਂ ਕੱ- ਨਿਕਲਣਾ ਵੀ ਔਖਾ ਫਿਰ। ਸੋਚਤ ਸਾਚਤ ਰੈਨ ਬਿਹਾਨੀ, ਸੋਚਦਿਆਂ ਤੇ ਸੰਚਿਤ ਹੁੰਦਾ ਇਕੱਠੇ ਕਰਨਾ, ਸੰਚਿਤ ਕਰਨਾ। ਗੁਰੂ ਗ੍ਰੰਥ ਸਾਹਿਬ ਵਿੱਚ ਕਿਤੇ ਵੀ ਮੋਮਲ ਸ਼ਬਦ ਨਹੀਂ ਵਰਤੇ। ਦੋ ਤਰ੍ਹਾਂ ਦੇ ਸ਼ਬਦ ਆਮ ਭਾਸ਼ਾ ਨੂੰ ਭਾਰੀ ਬਣਾਉਣ ਵਿੱਚ ਆਪਾਂ ਵਰਤਦੇ ਹਾਂ, ਜਿਵੇਂ ਕਾਪੀ ਕੂਪੀ, ਰੋਟੀ ਰਾਟੀ, ਪਾਣੀ ਪੂਣੀ, ਇੱਦਾਂ ਵਰਤਦੇ ਹਾਂ। ਰੋਟੀ ਤਾਂ ਹੁੰਦੀ ਆ, ਰੂਟੀ ਕੀ ਹੋਇਆ, ਪਾਣੀ ਤਾਂ ਹੁੰਦਾ, ਪੂਣੀ ਕੀ ਹੋਇਆ, ਪੈਨ ਤਾਂ ਹੁੰਦਾ, ਪੈਨ ਪੁੰਨ, ਕਾਪੀ ਕੂਪੀ ਜਾਂ ਕਾਪੀ ਵਾਪੀ। ਆਮ ਭਾਸ਼ਾ 'ਚ ਸ਼ਬਦ ਵਰਤੇ, ਗੁਰਬਾਣੀ 'ਚ ਨਹੀਂ ਵਰਤੇ। ਮੈਂ ਕਈ ਵਾਰ ਇਸ ਚੀਜ਼ ਨੂੰ ਪੂਰੇ ਜ਼ੋਰ ਨਾਲ ਕੋਸ਼ਿਸ਼ ਕੀਤੀ ਵੀ ਕਿਤੇ ਲੱਭ ਜਾਏ ਕਿਤੇ, ਕਿਉਂਕਿ ਘੱਟੋ ਘੱਟ ਘੱਟੋ ਘੱਟ ਦਸ ਬਾਰਾਂ ਸਾਲ ਪਹਿਲਾਂ ਮੈਂ ਫਾਰਸੀ ਦਾ ਵਿਆਕਰਨ ਪੜ੍ਹਿਆ ਸੀ, ਤਹਿਸੀਰੁਲ ਮੁਬਤਦੀ। ਉਹਦੇ ਵਿੱਚ ਸ਼ਬਦਾਂ ਦੀ ਪਹਿਲੀ ਜਦੋਂ ਪੜ੍ਹਦੇ ਹਾਂ ਉਹਨੂੰ, ਉਹਦੇ ਵਿੱਚ ਸ਼ਬਦਾਂ ਦੀ ਬਣਤਰ ਦੇ ਬਾਰੇ ਆਉਂਦਾ ਵੀ ਦੋ ਤਰ੍ਹਾਂ ਦੇ ਸ਼ਬਦ ਹੁੰਦੇ ਆ, ਇੱਕ ਨੂੰ ਜੁਮਲਾ ਤੇ ਦੂਜਾ ਮੋਮਲ ਹੁੰਦਾ ਹੈ, ਜਿਹਨੂੰ ਪੰਜਾਬੀ 'ਚ ਆਰਥਕ ਤੇ ਨਿਰਾਰਥਕ ਸ਼ਬਦ ਕਹਿ ਦਿੰਦੇ ਆ। ਆਰਥਿਕ ਸ਼ਬਦ ਜਿਹੜੇ ਕੁਝ ਅਰਥ ਰੱਖਦੇ ਹੋਣ, ਨਿਰਾਰਥਕ ਸ਼ਬਦ ਜਿਨ੍ਹਾਂ ਦੇ ਅਰਥ ਨਾ ਬਣਦੇ ਹੋਣ। ਪਰ ਉੱਥੇ ਉਰਦੂ ਵਾਲਿਆਂ ਨੇ ਫਾਰਸੀ ਦੇ ਵਿਆਕਰਨ 'ਚ ਇੱਕ ਵਾਧਾ ਕੀਤਾ, ਉਹਨਾਂ ਨੇ ਲਿਖਿਆ ਵੀ ਇਹ ਜਿਹੜੇ ਸ਼ਬਦ ਹੁੰਦੇ ਆ ਭਾਸ਼ਾ ਨੂੰ ਭਾਰੀ ਬਣਾਉਣ ਲਈ ਵਰਤੇ ਜਾਂਦੇ। ਉਦੋਂ ਤੋਂ ਮੇਰੇ ਦਿਮਾਗ 'ਚ ਇਹ ਗੱਲ ਚੜ੍ਹੀ ਹੋਈ ਸੀ ਵੀ ਗੁਰਬਾਣੀ ਵਿੱਚ ਵੀ ਹੈਗੇ ਇੱਦਾਂ ਦੇ ਸ਼ਬਦ, ਗੁਰਬਾਣੀ 'ਚ ਨਹੀਂ ਹੈਗੇ। ਆਹ ਜਿਹੜਾ ਇੱਥੇ ਬਣ ਗਿਆ ਸੋਚਤ ਸਾਚਤ, ਆਮ ਆਪਾਂ ਸੋਚਦਿਆਂ ਸੋਚਦਿਆਂ ਕਹਿ ਦਿੰਦੇ ਹਾਂ, ਪਰ ਇੱਥੇ ਉਹ ਸ਼ਬਦ ਨਹੀਂ, ਸੰਚਿਤ ਸ਼ਬਦ ਹੈ। ਥੋੜ੍ਹਾ ਜਿਹਾ ਜੇ ਨਾਸਕੀ ਪੜ੍ਹ ਲਈਏ ਤਾਂ ਇਹਦਾ ਅਰਥ ਜਮਾਂ ਹੀ ਸਪਸ਼ਟ ਹੋ ਜਾਂਦਾ, ਸੰਚਿਤ ਕਰਦੇ ਹਾਂ, ਇਕੱਠੇ ਕਰਦੇ ਹਾਂ। ਸੰਚੈ ਸ਼ਬਦ ਤਾਂ ਸਤੀ ਕੇ ਸਾਂਚੈ ਭਾਂਡੇ ਗੁਰਬਾਣੀ 'ਚ ਬਹੁਤ ਵਰਤਿਆ।
ਵਿਚਾਰ ਤੇ ਆਈਏ, ਵਿਆਕਰਨ ਚੋਂ ਨਿਕਲ ਆਈਏ। ਸੋਚਤ ਸਾਚਤ ਰੈਨ ਬਿਹਾਨੀ। ਵਿਆਕਰਨ ਵਧੀਆ ਚੀਜ਼ ਹੁੰਦੀ ਹੈ, ਪਰ ਉੱਥੇ ਹੀ ਇਹਨੂੰ ਵਰਤਣਾ ਚਾਹੀਦਾ ਜਿੱਥੇ ਕੋਈ ਅਰਥ ਨਾ ਸਮਝ ਲੱਗੇ, ਮਾੜਾ ਮੋਟਾ ਨਿਯਮ ਸਮਝਾਉਣਾ। ਜੇ ਇਕੱਲਾ ਵਿਆਕਰਨ ਘੋਟੀ ਜਾਈਏ, ਉਚਾਟਤਾ ਵਾਲਾ ਸਬਜੈਕਟ ਹੈ, ਰਸ ਨਹੀਂ ਹੈਗਾ। ਸੋਚਤ ਸਾਚਤ ਰੈਨ ਵਿਹਾਨੀ, ਕਹਿੰਦੇ ਇਸ ਜੀਵ ਦੀ ਸੋਚਾਂ ਸੋਚਦੇ ਹਾਂ ਤੇ ਸਮਾਨ ਨੂੰ ਸੰਚਿਤ ਕਰਦੇ ਹਾਂ ਵੀ ਕੋਈ ਚੀਜ਼ ਬਾਰੇ ਸੋਚ ਲਿਆ, ਫਿਰ ਉਹਦੇ ਵੱਲ ਦੌੜ ਪਿਆ ਉਹਨੂੰ ਪ੍ਰਾਪਤ ਕਰਨ ਲਈ, ਫਿਰ ਉਹ ਮਿਲ ਗਈ, ਉਦੋਂ ਬਾਅਦ ਹੋਰ ਚੀਜ਼ ਵੱਲ ਦੌੜ ਲਿਆ ਵੀ ਆਹ ਮਿਲ ਜਾਏ, ਆਹ ਮਿਲ ਜਾਏ। ਤੇ ਕਦੇ ਵੀ ਇਹ ਮਨ ਮੁਕੰਮਲ ਤੌਰ ਤੇ ਰੱਜਦਾ ਨਹੀਂ ਬਿਨ ਹਰ ਨਾਮ ਤੋਂ ਨਾ ਇਹ ਮਨ ਨੂੰ ਕਦੇ ਤ੍ਰਿਪਤੀ ਨਹੀਂ ਹੁੰਦੀ। ਮਹਾਰਾਜ ਕਹਿੰਦੇ ਇਉਂ ਹੀ ਸੋਚਦੇ ਹਾਂ, ਵਿਚਾਰਾਂ ਕਰਦੇ ਹਾਂ, ਕਦੇ ਵਿਚਾਰਾਂ ਬਣਾ ਲਈਆਂ, ਕਦੇ ਢਾਹ ਲਈਆਂ, ਕਦੇ ਸਮਾਨ ਇਕੱਠਾ ਕਰ ਲਿਆ, ਇਉਂ ਹੀ ਰੈਨ ਬਿਹਾਨੀ ਜ਼ਿੰਦਗੀ ਰੂਪੀ ਰਾਤ ਲੰਘ ਗਈ। ਅਨਕ ਰੰਗ ਮਾਇਆ ਕੇ ਚਿਤਵਤ। ਗੁਰੂ ਜੀ ਕਹਿੰਦੇ ਹੁਣ ਮਾਇਆ ਕਿਹੜਾ ਇੱਕ ਰੰਗ ਦੀ ਹੈ, ਮਾਇਆ ਮਮਤਾ ਹੈ ਬਹੁ ਰੰਗੀ, ਇਹਦੇ ਤਾਂ ਰੰਗ ਹੀ ਬੜੇ ਆ। ਛੋਟੇ ਛੋਟੇ ਹੁੰਦੇ ਆਪਾਂ ਖੇਡਾਂ ਖੇਡਿਆ ਕਰਦੇ, ਹੁਣ ਤੇ ਉਹ ਖੇਡਾਂ ਵੀ ਗਈਆਂ। ਪਹਿਲਾਂ ਖੇਡਦੇ ਸੀ ਪਿੰਡਾਂ ਦੇ ਵਿੱਚ, ਇੱਕ ਬੱਚਾ ਥੱਲੇ ਬਹਿ ਜਾਂਦਾ, ਉਹਦੇ ਸਿਰ ਦੇ ਉੱਤੇ ਮੁੱਠੀਆਂ ਜਿਹੀਆਂ ਰੱਖ ਕੇ ਨਿਆਣੇ ਖੜ੍ਹ ਜਾਂਦੇ। ਆਪੋ ਆਪਣੇ ਇਲਾਕੇ ਦੇ ਹਿਸਾਬ ਨਾਲ ਸ਼ਬਦ ਬਦਲ ਜਾਂਦੇ ਆ, ਪਰ ਸਿਰ ਤੇ ਮੁੱਠੀਆਂ ਰੱਖ ਕੇ ਐਂ ਰੱਖਦੇ, ਉਹ ਕਹਿੰਦੇ ਭੰਡਾ ਭੰਡਾਰੀਆ ਕਿਤਨਾ ਕੁ ਭਾਰ, ਫਿਰ ਕਹਿੰਦੇ ਇੱਕ ਮੁੱਠੀ ਚੱਕ ਲੈ ਦੂਜੀ ਤਿਆਰ। ਇਹ ਬੱਚਿਆਂ ਦੀ ਖੇਡ ਨਹੀਂ ਦਰਅਸਲ ਹੈਗੀ, ਇਹ ਜ਼ਿੰਦਗੀ ਦੀ ਖੇਡ ਹੈ। ਇਹ ਕਿੰਨੇ ਕੁ ਭਾਰ ਨੇ ਜਾਂ ਕਿੰਨੀਆਂ ਕੁ ਜ਼ਿੰਮੇਵਾਰੀਆਂ ਨੇ ਜਾਂ ਕਿੰਨੀਆਂ ਕੁ ਲੋੜਾਂ ਨੇ ਜਾਂ ਮਨ ਦੀਆਂ ਖਾਹਿਸ਼ਾਂ ਨੇ, ਕਦੇ ਇਹ ਮੁੱਕਦੀਆਂ ਨੇ? ਕਦੇ ਰੱਜਿਆ ਕਿਤੇ ਹੋਇਆ ਵੀ ਲੈ ਵੀ ਬਸ ਬਹੁਤ ਹੈ? ਕਦੇ ਵੀ ਨਹੀਂ। ਗੁਰੂ ਜੀ ਕਹਿੰਦੇ ਅਨਕ ਰੰਗ ਮਾਇਆ ਕੇ ਚਿਤਵਤ, ਲੋੜਾਂ ਅੱਗੇ ਦੀ ਅੱਗੇ ਅੱਗੇ ਦੀ ਅੱਗੇ ਪਈ ਹੋ ਜਾਂਦੀਆਂ। ਕਹਿੰਦੇ ਕਬੀਰ ਇਹ ਤਨ ਭੌਂਕਣਾ, ਫਰੀਦ ਜੀ, ਨਿਤ ਉੱਠ ਦੁਖੀਆ ਕੌਣ, ਕੰਨੀ ਬੁੱਝੇ ਦੇ ਰਹਾ ਕੀਤੀ ਵਗੈ ਪੌਣ। ਕਹਿੰਦੇ ਤਨ ਤਾਂ ਕੁੱਕਰ ਦੀ ਤਰ੍ਹਾਂ ਬਸ ਜਿਵੇਂ ਕੁੱਤੇ ਦੀ ਆਦਤ ਸੁਭਾਅ ਬਣ ਗਈ ਨਾ ਭੌਂਕਣ ਦੀ, ਇਹ ਆਪਣੀਆਂ ਲੋੜਾਂ ਜੀਆਂ ਬਿਨਾਂ ਮਤਲਬ ਤੋਂ ਗਰਜਾਂ ਜੀਆਂ ਗਿਣਾਈ ਜਾਂਦਾ। ਹੁਣ ਇਹਦੇ ਪਿੱਛੇ ਲੱਗ ਕੇ ਨਿੱਤ ਇਹਦੇ ਪਿੱਛੇ ਫਿਰੀ ਜਾਓ, ਦੁਖੀ ਹੋਣਾ। ਕੌਣ ਦੁਖੀ ਹੋਵੇ ਇਹਦੇ ਪਿੱਛੇ? ਫੇਰ ਕਹਿੰਦੇ ਹੁਣ ਕੀ ਕਰੀਏ? ਕੰਨੀ ਬੁੱਝੇ ਦੇ ਰਹਾ, ਕੰਨ 'ਚ ਕੋਈ ਚੀਜ਼ ਦੇ ਲਓ, ਹੱਥ ਦੇ ਲਓ, ਉਂਗਲ ਦੇ ਲਓ। ਕੀਤੀ ਵੱਗੈ ਪੌਣ, ਜਿਵੇਂ ਹਵਾ ਚੱਲਦੀ ਕੰਨਾਂ ਨੂੰ ਛਾਂ ਛਾਂ ਕਰਦੀ, ਆਪਾਂ ਹੱਥ ਨਹੀਂ ਲਾ ਲੈਂਦੇ, ਖੜਕਾ ਹੁੰਦਾ। ਇਉਂ ਹੀ ਇਹ ਤਨ ਜਿਵੇਂ ਆਦਤ ਪਈ ਹੁੰਦੀ ਕਿਸੇ ਕੂਕਰ ਨੂੰ ਭੌਂਕਣ ਦੀ, ਕੁੱਤੇ ਨੂੰ, ਉੱਦਾਂ ਦੀ ਆਦਤ ਪਈ ਹੋਈ, ਇਹਦੀਆਂ ਲੋੜਾਂ ਪਿੱਛੇ ਸਾਰੀ ਜ਼ਿੰਦਗੀ ਲੰਘ ਜਾਊ। ਕਈ ਜ਼ਿੰਦਗੀਆਂ ਪਹਿਲਾਂ ਵੀ ਲੰਘੀਆਂ, ਪਹਿਲਾਂ ਵੀ ਲੰਘ ਗਈਆਂ, ਇਹ ਵੀ ਲੰਘ ਜਾਊ, ਅੱਗੇ ਫੇਰ ਤਿਆਰ ਹੈ। ਇੱਕ ਮੁੱਠੀ ਚੱਕ ਲਓ, ਹੋਰ ਤਿਆਰ। ਲੋੜ ਇਹਦੀ ਮੁੱਕਣੀ ਨਹੀਂ। ਇਸ ਲਈ ਅਨਕ ਰੰਗ ਮਾਇਆ ਕੇ ਚਿਤਵਤ। ਇਹ ਤਾਂ ਜਿਹੜੀ ਨਵੀਂ ਚੀਜ਼ ਆਉਂਦੀ ਹੈ ਉਹ ਮੇਰੇ ਕੋਲ ਹੋਣੀ ਚਾਹੀਦੀ ਪਹਿਲਾਂ, ਇਹ ਸੋਚ ਹੈ। ਕੋਈ ਵੀ ਚੀਜ਼ ਲੋੜ ਹੋਵੇ ਭਾਵੇਂ ਨਾ ਹੋਵੇ। ਪਹਿਲਾਂ ਇੱਕ ਆਮ ਗੱਲ ਕਹੀ ਜਾਂਦੀ ਸੀ, ਲੋੜ ਕਾਢ ਦੀ ਮਾਂ ਆ। ਲੋੜ ਹੁੰਦੀ ਤੇ ਬੰਦੇ ਚੀਜ਼ ਕੱਢਦੇ ਵੀ ਅੱਗੇ ਚੀਜ਼ ਪ੍ਰਾਪਤ ਕਰਦੇ। ਹੁਣ ਉਲਟ ਹੈ ਕੰਮ, ਹੁਣ ਲੋੜ ਹੁੰਦੀ ਨਹੀਂ। ਹੁਣ ਹੁਣ ਤੇ ਕੇਵਲ ਮਸ਼ਹੂਰੀ ਐਡਵਰਟਾਈਜ਼ਮੈਂਟ ਹੈ ਨਾ ਜਿਹੜੀ, ਇਹ ਤੁਹਾਡੇ ਕੋਲ ਆ ਜਾਂਦੀ, ਆਹ ਵੀ ਚੀਜ਼ ਆ ਗਈ, ਤੁਹਾਨੂੰ ਉਹਦੀ ਲੋੜ ਵੀ ਨਹੀਂ ਹੁੰਦੀ ਤੇ ਉਹ ਮੰਗਾ ਕੇ ਖੜ ਜਾਂਦੇ ਵੀ ਅੱਛਾ ਆਹ ਵੀ ਚੀਜ਼ ਆ ਗਈ, ਆਹ ਵੀ ਆ ਗਈ, ਆਹ ਵੀ ਆ ਗਈ। ਪਹਿਲਾਂ ਕਿਸੇ ਟਾਈਮ ਲੋੜ ਸੀ ਕਿਸੇ ਚੀਜ਼ ਦੀ ਤਾਂ ਚੀਜ਼ ਕੱਢੀ ਜਾਂਦੀ ਸੀ, ਲਈ ਜਾਂਦੀ ਸੀ। ਹੁਣ ਉਹ ਚੀਜ਼ਾਂ ਬਹੁਤੀਆਂ ਆ ਗਈਆਂ ਵੀ ਕੰਮ ਛੋਟੀ ਚੀਜ਼ ਵੀ ਸਾਰਦੀ, ਦੂਜੀ ਵੀ ਲੈ ਲੈਣੀ, ਉਹ ਵੀ ਲੈ ਲੈਣੀ। ਲੋਕਾਂ ਨੇ ਘਰ ਆਪਣੇ ਥੋਕ ਬਣਾਏ ਪਏ ਸਾਧ ਸੰਗਤ। ਜੇ ਤਾਂ ਚੱਲੂ ਇਉਂ ਜ਼ਿੰਦਗੀ, ਦੇਖੋ ਫੇਰ ਨਹੀਂ ਕਦੇ ਤੁਹਾਨੂੰ ਟਿਕਾ ਮਿਲਣਾ, ਕਿਉਂਕਿ ਮਾਇਆ ਜਿਹੜੀ ਇਹਦੀ ਲੋੜ ਤਾਂ ਗ੍ਰਸਤ ਜੀਵਨ 'ਚ ਪੈਂਦੀ ਓ ਪੈਂਦੀ ਹੈ। ਬਾਣੀ 'ਚ ਵੀ ਲਿਖਿਆ, ਗ੍ਰਹਿ ਸ਼ੋਭਾ ਜਾਂ ਕੇਰੇ ਨਾਹੀ, ਆਵਤ ਪਹੀਆ ਖੂਦੇ ਜਾਹੀ। ਜਿਹਦੇ ਕੋਲ ਗ੍ਰਸਤੀ ਕੋਲ ਕੋਈ ਆਮਦਨੀ ਨਹੀਂ, ਦੋ ਪੈਸੇ ਨਹੀਂ ਕਿਸੇ ਪਾਸੋਂ ਬਣਦੇ, ਉਹਦੇ ਤੇ ਆਇਆ ਗਿਆ ਵੀ ਭੁੱਖਾ ਆ ਜਾਣ ਵਾਲੀ ਗੱਲ ਹੈ।
ਤੇ ਫਿਰ ਇਹ ਤਾਂ ਗੱਲ ਤੁਸੀਂ ਆਖੋਗੇ ਜੀ ਬਾਣੀ ਨੇ ਵੀ ਕਹਿ ਦਿੱਤਾ, ਪਰ ਨਾਲ ਇਹ ਵੀ ਆਖਿਆ ਵੀ ਜਿਹੜਾ ਗ੍ਰਸਤੀ ਹੈ ਉਹਨੂੰ ਕੰਟਰੋਲ ਕਰਨਾ ਸਿੱਖੇ। ਉਹ ਮਾਇਆ ਦੇ ਜੀ ਰੰਗਾਂ 'ਚ ਫਸ ਜਾਏ ਫਿਰ ਕਿਸੇ ਤੋਂ ਵੀ ਪੂਰੀਆਂ ਨਹੀਂ ਹੋਣੀਆਂ ਖਾਹਿਸ਼ਾਂ। ਫਿਰ ਜੋ ਜਿੱਡਾ ਮਰਜ਼ੀ ਬੰਦਾ ਭਾਵੇਂ ਰਾਜਾ ਹੀ ਕਿਉਂ ਨਾ ਹੋਵੇ, ਜੋ ਜ਼ਿੰਦਗੀ ਆਪਾਂ ਹੁਣ ਜਿਉਂਦੇ ਹਾਂ ਇਹ ਕਿਸੇ ਰਾਜਿਆਂ ਤੋਂ ਘੱਟ ਨਹੀਂ ਹੈ। ਜਿਹੇ ਜਿਹੇ ਗੱਦੇ 'ਤੇ ਤੁਸੀਂ ਸੌਂਦੇ ਹੋ, ਔਰੰਗਜ਼ੇਬ ਉਹੇ ਜਿਹੇ ਤਖਤ 'ਤੇ ਨਹੀਂ ਸੀ ਬੈਠਦਾ। ਜਿਹੀ ਜੀ ਸਵਾਰੀ ਹੁਣ ਗੱਡੀ ਦੀ ਮਰੂਤੀ ਦੀ ਤੁਸੀਂ ਕਰਦੇ ਹੋ, ਹਾਥੀ ਦੀ ਵੀ ਉੱਦਾਂ ਦੀ ਸਵਾਰੀ ਨਹੀਂ ਹੈ, ਸਮਝ ਲਓ ਗੱਲ। ਜੋ ਪੱਖਾ ਤੁਸੀਂ ਸੁੱਚ ਦੱਬ ਕੇ ਚਲਾ ਲੈਂਦੇ ਹੋ, ਦੋ ਬੰਦੇ ਪੱਖਾ ਝੱਲਦੇ ਸੀ ਜਾਂ ਚਾਰ ਬੰਦੇ, ਉਹ ਠੰਡਕ ਨਹੀਂ। ਜਾਂ ਗਰਮੀਆਂ 'ਚ ਤੁਸੀਂ ਏਸੀ ਲਾ ਲੈਂਦੇ ਹੋ, ਠੰਡਾਂ ਦੇ ਵਿੱਚ ਜੋ ਪਾਣੀ ਤੁਸੀਂ ਗਰਮ ਕਰਦੇ ਹੋ ਗੀਜ਼ਰ ਬਟਨ ਦੱਬ ਕੇ, ਉਦੋਂ ਪਤਾ ਕਿੰਨੇ ਕਿੰਨੀ ਮਿਹਨਤ ਕਰਨੀ ਪੈਂਦੀ ਸੀ ਪਾਣੀ ਗਰਮ ਕਰਨ ਲਈ ਹਮਾਮ ਘਰ ਦੇ ਵਿੱਚ। ਔਰ ਉਹ ਕੋਈ ਕੋਈ ਰਾਜਾ ਮਹਾਰਾਜਾ ਕੋਈ ਇਹੀ ਜਿਹੀ ਜ਼ਿੰਦਗੀ ਮਾਣਦਾ ਸੀ, ਆਮ ਸਧਾਰਨ ਜੀਵ ਦੀ ਤਾਂ ਜ਼ਿੰਦਗੀ ਇੱਦਾਂ ਦੀ ਹੁੰਦੀ ਨਹੀਂ ਸੀ। ਹੁਣ ਜੋ ਸੁੱਖ ਤੁਹਾਡੇ ਕੋਲ ਹੈਗੇ ਉਹ ਅੱਜ ਤੋਂ ਸੌ ਸਾਲ ਪਹਿਲਾਂ ਰਾਜੇ ਹੋ ਚੁੱਕੇ ਜਿਹੜੇ ਉਹਨਾਂ ਕੋਲ ਨਹੀਂ ਸੀ। ਠੰਡ ਦੇ ਵਿੱਚ ਆਪਣੇ ਹਿਸਾਬ ਨਾਲ ਮੌਸਮ ਕਰ ਲੈਣਾ, ਹੀਟਰ ਲਾ ਲੈਣਾ, ਤੇ ਉਹ ਲਾ ਸਕਦੇ ਸੀ ਕਿਤੇ? ਹੀਟਰ ਹੈਗੇ ਸੀ? ਤੁਸੀਂ ਇੱਥੇ ਬੈਠ ਕੇ ਦੇਸ਼ਾਂ ਵਿਦੇਸ਼ਾਂ 'ਚ ਗੱਲਬਾਤ ਕਰਦੇ, ਤੁਸੀਂ ਦੇਖੋ ਵੀ ਉਸ ਟਾਈਮ ਦੇ ਰਾਜਿਆਂ ਨਾਲੋਂ ਕਿਤੇ ਤੁਸੀਂ ਅੱਗੇ ਹੋ। ਜੋ ਚੰਗੇਜ਼ ਖਾਨ ਜਾਂ ਬਾਦਸ਼ਾਹ ਸਿਕੰਦਰ ਜਾਂ ਦਰ ਜਾਂ ਔਰੰਗਜ਼ੇਬ ਜਾਂ ਜਹਾਂਗੀਰ ਜਾਂ ਅਕਬਰ ਵਰਗਿਆਂ ਕੋਲ ਸੁੱਖ ਸੁਵਿਧਾਵਾਂ ਸੀ, ਉਦੋਂ ਵੱਧ ਕੇ ਤੁਹਾਡੇ ਕੋਲ ਨੇ। ਤੇ ਫਿਰ ਤੁਸੀਂ ਇੱਥੇ ਹੀ ਸੋਚ ਲਓ, ਆਮ ਇਨਸਾਨ ਕੋਲ ਉਹ ਸੁਵਿਧਾ ਹੈਗੀ ਜਿਹੜੀ ਅਕਬਰ ਵਰਗਿਆਂ ਕੋਲ।